ਨਹੀਂ ਫਿਰ ਮੈਂ ਵੀ ਕਰਦਾ ਇਹਨਾਂ ਤੇ ਗੁੱਲੀ ਡੰਡੇ ਦਾ ਹੱਲ ਹੈ, ਕਰਦਾ ਸਪਰੇ। ਸੁੱਤਾ ਪਿਆ ਆਰਾਮ ਨਾਲ, ਕੋਈ ਨਹੀਂ, ਕਿਹੜਾ ਦੇਂਦਾ। ਆ ਜਾ, ਕੋਈ ਨਹੀਂ, ਕੋਈ ਨਹੀਂ, ਢੋਲੀ ਨਹੀਂ ਨਾ ਕੀ ਕਹੀ ਜਟ ਬੈਠਿਆ। ਆ ਜਾ ਹੁਣ ਗੁੱਲੀ ਡੰਡਾ ਮਾਰ ਲਈ, ਆਪੇ ਬਾਲੀਆਂ ਨੂੰ ਗਾਲਾਂ ਕੱਢੀ ਜਾਊਗਾ ਵੀ ਦਵਾਈ ਚ ਨੁਕਸ ਹੈ। ਇਹ ਆ ਲੈ, ਇਹ ਕਰਤੀ ਸਪਰੇ, ਉੱਠ ਵੀ ਨਾ ਖੜੇ ਕਿ ਮਰ ਗਿਆ ਚਾਚਾ ਤੇਰਾ ਗੁੱਲੀ ਡੰਡਾ। ਸਪਰੇ ਮੇਰੇ ਸਾਲੇ ਦੀ ਬਾਹਲੀ ਤੇਜ਼ ਆ, ਚੜਦੀ ਜਾਂਦੀ ਹੈ ਚਾਚਾ।
ਉਹ ਕਰਤੀ
ਲੈ ਮੈਂ ਲਿਆਤੀ ਨੇਰੀ। ਹੋਰ ਚਾਚਾ, ਮੈਂ ਤਾਂ ਸਾਰੀਆਂ ਸੱਤ ਢੋਲੀਆਂ ਢੋਲਤੀਆਂ,
ਉਹ ਡੋਲਤੀਆਂ।
ਅਬੇ ਮਤਲਬ ਕਣਕ ਤੇ ਢੋਲਤੀਆਂ।
ਅੱਛਾ ਅੱਛਾ, ਤੂੰ ਕੰਮ ਕਰਨ ਵਾਲਾ ਕਰਨਾ ਹੀ ਨਹੀਂ, ਫੁਕਰਪਣੇ ਨੇ ਬਾਹਲਾ ਮਾਰਿਆ ਪਿਆ, ਜਦੋਂ ਕਰਨ ਲੱਗਦੇ ਮਿੰਟਾਂ 'ਚ ਕੰਮ ਕਰ ਦੇਣਾ।
ਆ ਫੁਕਰੇ ਅਸੀਂ ਆ ਚਾਚਾ, ਫੁਕਰੇ ਤਾਂ ਤੁਸੀਂ ਆ। ਡੂਢ ਕਿੱਲਾ ਹੁੰਦਾ, ਕਰੋੜ ਰੁਪਈਆ ਲਿਆ ਦਿੰਦੇ ਆ ਵਿਆਹ ਤੇ, ਫੇਰ ਫਾਹੇ ਲੈਂਦੇ ਆ। ਫੁਕਰਾ ਤੂੰ ਮੈਨੂੰ ਦੱਸਦਾ, ਜੱਟਾ ਮਾਰ ਕੇ ਇੱਥੇ ਹੀ ਟੱਪ ਤੂੰ।
ਉਹ ਕੀ ਹੋ ਗਿਆ ਤੈਨੂੰ?
ਹੈਂ, ਫੁਕਰੇ ਫੁਕਰੇ ਕਹੀ ਜਾਂਦੇ ਤੂੰ।
ਉਹ ਬਹਿ ਜਾ ਬਹਿ ਜਾ, ਉਹੀ ਤਾਹਾਂ ਚੜੀ ਜਾਣਾ।
ਹੈਂ ਨਾ ਗੱਲ ਸੁਣ, ਢੋਲੀ ਚ ਕਾਹਦੀ ਆ ਭਰੀ ਪਈ ਆ, ਤੇਰੇ ਨਾਗ ਲੜਦਾ ਸੀ।
ਕਿਉਂ ਮੈਂ ਤੈਨੂੰ ਕੁਝ ਕਹਾਂ?
ਆ ਚਕੋ ਜਾ, ਵੱਡਾ ਸਰਦਾਰ ਆ ਗਿਆ ਪਟਿਆਲੇ ਵਾਲਾ, ਇਹੋ ਕਿੱਲਾ ਡੂੜ
ਉਹ ਮਰੀ ਨਾ ਆਪਦੇ ਜੱਟ ਸਪਰੇ ਕਰਦਾ ਚੰਗਾ ਲੱਗਦਾ? ਹਾਂ
ਲੈ ਜੱਟ ਨੂੰ ਤਾਂ ਕੀ ਗੱਲ ਮੋਕ ਪਈ ਆ ਜੱਟ ਨੂੰ।
ਵਾਹੋ,
ਹੈਂ, ਗਾਹਾਂ ਤੇਰੇ ਕੋਲੇ ਸੋਨਾ ਲਈ ਕਾ ਸੜਿਆ ਵਾ ਪੱਚੀ ਗਿਆਰਾਂ ਲਈ ਫਿਰਦਾ, ਗੱਲ ਕਰਦਾ ਬ- ਸਰਪੰਚ ਵਾਲੀ ਹੋਵੇ ਨਾ, ਗੁੱਸਾ ਚੜਿਆ ਪਿਆ।
ਉਹ ਚੁੱਪ ਕਰਕੇ ਬਹਿ ਜਾ ਕਰ।
ਆਹੋ ਆਪ ਤੂੰ ਰੈਬ ਨਾ ਪਿਆ, ਮੈਂ ਉੱਤੇ ਮੇਰੇ ਦਵਾਈ ਲੜੀ ਜਾਂਦੀ ਹੈ ਢੂਈ ਤੇ। ਹੈਂ। ਲੈ ਆਹੋ ਫਿਰ ਅਗਾ ਡੂਢ ਕਿੱਲਾ ਹੱਥ 'ਚ, ਅਗਾ ਗੱਲਾਂ ਕਰਦਾ ਵੱਡੀਆਂ ਵੱਡੀਆਂ।
ਹਾਂ ਮੈਂ ਡੂਢ ਕਿੱਲਾ ਹੈ, ਝੋਟੇ ਸਿਰ ਵਰਗੇ ਵੀਹ ਕਿੱਲੇ ਨੇਗੇ।
ਹੈਂ, ਉਹ ਵੀਹ ਕਿੱਲੇ ਆ, ਫਸਲ ਤਾਂ ਡੂਢ ਕਿੱਲੇ ਵਰਗੀ ਨਿਕਲਦੀ ਆ। ਆ ਉੱਪਰਲੇ ਖੇਤ ਦੀ ਕਣਕ ਮੇਰੇ ਆ ਚਾਦਰੇ ਵਰਗੀ ਖੱਟੀ ਖੱਟੀ ਹੋਈ ਪਈ ਐ, ਡੇਢ ਟਰਾਲੀ ਨਿਕਲਦੀ ਆ ਵੀਹਾਂ ਕਿੱਲਿਆਂ ਚੋਂ, ਹੈਗਾ ਵੀਹ ਕਿੱਲੇ।
ਤੈਨੂੰ ਤਾਂ ਲੱਗਦਾ ਇਕੱਲੇ ਮੁੰਡੇ ਨੂੰ ਵੀਹ ਕਿੱਲੇ ਆਉਂਦੇ ਨੇ।
ਯਾਰ ਸਾਲੀ ਵਾਲੀ ਗੱਲ ਜੇ ਚੱਲ ਬੜਿਆ ਲਈਏ। ਨਹੀਂ ਨਹੀਂ ਚਾਚਾ, ਛੌਰੀ ਉਹ ਗੁੱਸਾ ਕਰ ਜਾਂਦਾ ਯਾਰ ਤੂੰ ਤਾਂ ਫਿਰ। ਚਾਚਾ ਜਿਹੜਾ ਤੇਰਾ ਸੁਭਾਅ ਨਾ, ਪਿੰਡ ਦੇ ਵਿੱਚ ਲੋਕ ਗੱਲਾਂ ਕਰਦੇ, ਅਗਲਾ ਕਹਿੰਦਾ ਕੀ ਫਲਾਂਦੇ ਤੂੰ Bhana Sidhu ਐ।
ਉਹ ਜਾਣਦਾ ਜਾਣਦਾ ਹੁਣ ਤੂੰ
ਉਹ ਨਹੀਂ ਚਾਚਾ, ਤੇਰਾ ਸੁਭਾਅ ਬਹੁਤ ਵਧੀਆ ਤਾਂ ਤੈਨੂੰ ਮੰਨਣਾ ਹੀ ਪਊ।
ਜਾਣਦਾ, ਹੁਣ ਪੈਸੇ ਮੰਗੇ ਮੈਨੂੰ ਸਭ ਪਤਾ, ਹੁਣ ਤੂੰ ਕਿਹੜਾ ਬਣਾਉਣਾ ਮੈਨੂੰ।
ਲੈ ਵੀ ਮੈਂ ਪੈਸੇ ਨਹੀਂ ਮੰਗਦਾਗਾ ਚਾਚਾ, ਮੇਰੀ ਨਾ ਸਾਲੀ ਹੈ ਜਿਹੜੀ ਹੈ ਨਾ, ਉਹ ਉਹ ਉਹਦੀ ਨਾ ਮੇਰੇ ਨਾਲ ਮੇਰੇ ਨਾਲ ਫਸੀ ਵੀ ਆ ਉਹ।
ਹਾਂ ਹਾਂ ਕੀ? ਉਹ ਤੂੰ ਰਹਿਣ ਦੇ, ਤੇਰੇ ਘਰ ਵਾਲੇ ਨੇ ਤੈਥੋਂ ਸਾਂਭਦੇ ਨਹੀਂ, ਤੂੰ ਸਾਲੀ ਫਸਾਉਣ ਲੱਗ ਗਿਆ ਹੈ।
ਨਹੀਂ ਨਹੀਂ, ਮੇਰੇ ਨਾਲ ਸੱਚੀ ਸੈੱਟ ਆ, ਮੈਨੂੰ ਸੌਂ ਲੱਗੇ।
ਓਏ ਤੇਰੇ ਘਰ ਵਾਲੇ ਤਾਂ ਹੋਰ ਥਾਵਾਂ ਤੇ ਤੁਰੀ ਫਿਰਦੇ, ਤੂੰ ਰਹਿਣ ਦੇ, ਆਪਦੇ ਘਰ ਵਾਲੇ ਨੂੰ ਸਾਂਭ ਲੈ।
ਉਹ ਉਹ ਛਾਮਲਾ ਗਾਟਾ ਵੜ ਦੂੰ।
ਆਹੋ ਗਾਟਾ ਵੜ ਦੇਗਾ, ਨਾਲ ਹੋਰ ਵੜ ਦੇਗਾ।
ਹਾਂ ਮਾਰਦਾ ਖਬਰਦਾਰ ਮੇਰੇ ਘਰ ਵਾਲੀ ਬਾਰੇ ਬੋਲਿਆ, ਮੈਂ ਤੇਰੇ ਬਾਰੇ ਵਾਲੀ ਬੋਲੂ।
ਹਾਂ ਆਪਦੀ ਤੀਵੀਂ ਤਾਂ ਨਾ, ਆਪਦੀ ਤੀਵੀਂ ਤਾਂ ਤੂੰ ਸਾਂਭਦੇ ਨਹੀਂ।
ਹਾਂ ਤੇ ਤੇਰੇ ਵਾਲੀ ਰੋਜ਼ ਝੋ- ਝੋਲਾ ਚੱਕ ਕੇ ਮੈਨੂੰ ਪਤਾ ਕਿ ਜਾਂਦੀ ਆ ਧਨੌਲੇ, ਮੈਨੂੰ ਪਤਾ ਜਿਹੜਾ ਧਨੌਲੇ ਜਾਂਦੀ ਆ ਉਹ।
ਹਾਂ ਬਸ ਕਰਿਆ ਕਰ।
ਮਾਰਦਾ ਗੱਲਾਂ ਛੱਡ ਚਾਚਾ, ਮੈਂ ਗੁੱਸੇ ਵਾਲੇ ਲੜਾਈ ਵਾਲੀਆਂ ਗੱਲਾਂ 'ਚ ਕੀ ਪਿਆ। ਚਾਚਾ ਮੈਨੂੰ ਨਾ ਮੋਬਾਈਲ ਲੈ ਦੇ, ਮੈਂ ਆਪਦੀ ਸਾਲੀ ਦਾ ਨਾ ਵੀਡੀਓ ਕਾਲ ਕਰਿਆ ਕਰੂੰ।
ਉਹ ਲੈ ਲੈ ਦਾਂਗੇ ਮੋਬਾਈਲ, ਇੱਕ ਕੰਮ ਹੋ ਜਾਣਾ ਤੇ ਬੱਗੀ ਨੂੰ ਰਿਸ਼ਤਾ ਹੋ ਜਾਣਾ, ਤੈਨੂੰ ਮੋਬਾਈਲ ਆਪੇ ਹੀ ਲਾ ਦੂੰਗਾ, ਠੀਕ ਆ?
ਪੱਕੀ ਗੱਲ ਆ?
ਆਹੋ, ਰਿਸ਼ਤਾ ਹੋ ਜਾਊ ਉਹਨੂੰ।
ਫਿਰ ਆ ਫਿਰ ਆਇਆ ਮੇਰੀ ਸਾਲੀ ਵਾਸਤੇ ਵੀ ਇੱਕ ਲੈ ਦੀ।
ਵਾਹ, ਤੂੰ ਤਾਂ ਹੀ ਤਾਂ ਚੜੀ ਨਾ ਸਾਲਿਆ।
ਚਾਚਾ ਚਾਚਾ ਚੱਲ ਇੱਕ ਲੈ ਦੀ ਪੱਕਾ ਹੁਣ।
ਹਾਂ, ਇੱਕ ਲੈ ਦੀ ਹੂੰ, ਆਹੋ।
ਹਾਂ, ਇਹ ਮੇਰਾ ਸੱਚਾ ਪਾਤਸ਼ਾਹ, ਐਤਕੀ ਇਹਦੇ ਕਸੇ ਦੇ ਮੁੰਡੇ ਨੂੰ ਰਿਸ਼ਤਾ ਹੋ ਜੇ, ਬਸ ਮੇਰਾ ਮੋਬਾਈਲ ਪੱਕਾ।
ਰੁਪਿਆ ਪੰਜਾਹ ਲੱਖ ਲਵਾਂਗੇ, ਜਦੋਂ ਪੰਜਾਹ ਲੱਖ ਮਿਲ ਗਿਆ ਨਾ ਬੱਗੀ ਦੇ ਰਿਸ਼ਤੇ ਤੋਂ ਫਿਰ ਜੋ ਮਰਜ਼ੀ ਕਰੀਏ।
ਹਾਂ, ਪੰਜਾਹ ਲੱਖ ਰੁਪਈਆ
ਰਿਸ਼ਤੇ ਵਾਲੇ ਰੋਜ਼ ਆ ਕੇ ਮੁੜ ਜਾਂਦੇ ਨੇ, ਸਾਲਾ ਹੁੰਦਾ ਹੀ ਨਹੀਂ ਕੋਈ ਰਿਸ਼ਤਾ।
ਕੋਈ ਕਰਦੇ ਚੱਲ, ਇਹੀ ਬਹੁਤ ਹੈ ਪੰਜਾਹ ਲੱਖ। ਚੱਲ ਆਪਾਂ ਨੂੰ ਤਾਂ ਮੋਬਾਈਲ ਮਿਲ ਜੇ, ਆਪਾਂ ਤਾਂ ਨਾ ਤੈਨੂੰ ਕਰੋੜ ਮਿਲੇ ਹੈ, ਆਪਾਂ ਨੂੰ ਮੋਬਾਈਲ ਲੈ ਕੇ ਨਹੀਂ ਨੀ ਭਾਨੀ ਮਾਰ ਦੂੰ। ਚਾਚਾ, ਨਾਲੇ ਆਪਾਂ ਟਰੈਕਟਰ ਨਾ ਨਵਾਂ ਲਿਆਈਏ ਜੌਂਡੀਅਰ।
ਟਰੈਕਟਰ ਨਵਾਂ ਲੈ ਕੀ ਕਰਨਾ, ਤੂੰ ਹੀ ਮਰੀ ਨਾ।
ਉਹ ਯਾਰ ਚਾਚਾ, ਜਿਹੜਾ ਆਪਣਾ ਟਰੈਕਟਰ ਪੱਚੀ ਗਿਆਰਾਂ, ਇਹਦੇ ਤਾਂ ਆਪਣੇ ਪਿੰਡ ਵਾਲੇ ਨੇ ਗਾਣਾ ਬਣਾਤਾ।
ਹਾਂ, ਕਿਹੜਾ ਗਾਣਾ ਬਣਾਤਾ?
ਕਹਿੰਦੇ ਆ ਕਿ ਭਾਨੇ ਸਿੱਧੂ ਕੋਲੇ ਟਰੈਕਟਰ ਹੈ ਪੱਚੀ ਗਿਆਰਾਂ, ਕਰਦਾ ਫਿੱਲ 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 ਜੀ, ਟਾਇਰ ਵਿੱਚ ਲੱਗੇ ਨੇ ਸਤਾਰਾਂ ਕਿੱਲ ਜੀ।
ਹੈ,
ਹੋਰ ਗਾਣਾ ਬਣਾਤਾ।
ਕਿਹੜਾ ਕਹਿੰਦਾ?
ਕਹਿੰਦੇ ਕਿ ਸਾਰੇ ਹੀ ਕਹੀ ਜਾਂਦੇ ਆ ਪਿੰਡ ਵਾਲੇ। ਮੇਰੀ ਗੱਲ ਸੁਣ, ਲਿਆ ਕੇ ਨਾ ਜੌਂਡੀਅਰ ਟਰੈਕਟਰ, ਭੁਪਿੰਦਰ ਗਿੱਲ ਦਾ ਨਵਾਂ ਗਾਣਾ ਆਇਆ ਲਲਕਾਰੇ, ਉਹ ਲਾ ਕੇ ਪਿੰਡ ਦੇ ਫਿਰਨੀ ਤੇ ਦਸ ਗੇੜੇ ਮਾਰ ਦਿਆ ਕਰੂ।
ਮਾਰ ਦਾਂਗੇ, ਮਾਰ ਦਾਂਗੇ, ਕੋਈ ਨਾ।
ਹਾਂ, ਆਏ ਤਾਂ ਤੂੰ ਦਲੇਰ ਆ ਜੱਟਾ। ਉਹ ਚਾਚਾ, ਕਦੋਂ ਦਾ ਵੱਜੀ ਜਾਂਦਾ, ਚੱਕ ਲੈ, ਕੀ ਹੈ ਕਿਸੇ ਤੀਵੀਂ ਦਾ ਹੀ ਹੋਵੇ।
ਉਹ ਬਸ ਕਰਾ ਕਰੋ, ਮੈਂ ਤੀਵੇਂ ਦਾ ਯਾਰ ਆ।
ਹੂੰ, ਪਤਾ ਹੀ ਹੈ।
ਹੈਲੋ, ਹਾਂਜੀ, ਕੌਣ ਬੋਲਦਾ ਹੈ?
ਸੁਖਪਾਲ ਬੋਲਦਾ ਜੀ।
ਕਿਹੜਾ ਸੁਖਪਾਲ ਬਾਈ ਜੀ?
ਉਹ ਜਿਹੜੇ ਇੱਕ ਵਾਰੀ ਰਿਸ਼ਤੇ ਬਾਰੇ ਨਹੀਂ ਆਏ ਸੀਗੇ ਜੀ ਆਪਣੇ ਕਾਕੇ ਵਾਸਤੇ?
ਅੱਛਾ ਅੱਛਾ, ਤੁਸੀਂ ਮਿਲਣਾ।
ਹਾਂਜੀ ਹਾਂ।
ਤੁਸੀਂ ਐਵੇਂ ਕਰੋ ਬਾਈ ਜੀ, ਖੇਤ ਹੀ ਆ ਜਾਓ ਫਿਰ। ਅਸੀਂ ਸਾਡਾ ਜੋਗੇ ਵਾਲੇ ਰਾਹ ਤੇ ਖੇਤ ਆ ਇੱਧਰ, ਉੱਥੇ ਮੈਂ ਸਾਹਮਣੇ ਤੁਹਾਨੂੰ ਦਿਖ ਜੂਗਾ ਬੈਠਾ, ਤੁਸੀਂ ਅੱਗੇ ਅੱਗੇ ਆ ਜਾਓ।
ਅੱਛਾ, ਸੜਕ ਦੇ ਉੱਤੇ ਹੀ ਹੈ? ਸੜਕ ਦੇ ਉੱਤੇ ਹੈ ਜੀ?
ਹਾਂ, ਸੜਕ ਦੇ ਉੱਤੇ ਖੇਤ ਹੀ ਆ ਜਾਓ।
ਠੀਕ ਹੈ ਜੀ, ਆ
ਚਾਚਾ, ਕਿਹਦਾ ਫੋਨ ਸੀ?
ਓਏ ਆਪੇ ਆਪਣੇ ਬੱਗੀ ਨੂੰ ਅੱਜ ਫੇਰ ਰਿਸ਼ਤੇ ਵਾਲੇ ਆ ਰਹੇ ਨੇਗੇ।
ਹਾਏ ਓਏ ਸੱਚੇ ਪਾਤਸ਼ਾਹ, ਸੁਣ ਲਈ ਕਿਤੇ ਰਸਤਾ ਚੜ ਜੇ ਸਿਰੇ। ਚਾਚਾ ਠੀਕ ਹੈ।
ਤੂੰ ਐ ਕਰ, ਜਾ ਕੇ ਕੰਮ ਕਰ ਲੈ, ਤੂੰ ਹੋਰ ਹੀ ਉਲਲੇ ਛੁੱਲੇ ਵਿੱਚ ਛੱਡ ਦਿੰਦਾ।
ਉਹ ਚਾਚਾ, ਮੈਂ ਬੀਬੋ ਦਾ ਫੋਨ ਲਵਾਂਗਾ, ਬੀਬੋ ਦਾ।
ਉਹ ਦਵਾ ਦੂੰਗਾ ਤੈਨੂੰ, ਬੀਬੋ ਦਾ ਫੋਨ ਵੀ ਦਵਾ ਦੂੰਗਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਬੈਠੋ ਬੈਠੋ।
ਕੀ ਹਾਲ ਨੇ ਬਾਈ ਜੀ? ਹੋਰ ਠੀਕ ਠਾਕ ਹੋ?
ਹੋਰ ਠੀਕ ਠਾਕ ਹੋ ਜੀ? ਵਧੀਆ ਵਧੀਆ, ਸਭ ਠੀਕ ਠਾਕ।
ਹੋਰ ਘਰ ਪਰਿਵਾਰ ਠੀਕ ਹੈ? ਉਹ ਰਿਸ਼ਤੇ ਬਾਰੇ ਗੱਲ ਕਰਨ ਆਏ ਸੀਗੇ ਜੀ ਅਸੀਂ ਤੁਹਾਡੇ ਨਾਲ।
ਓਕੇ,
ਉਹ ਅਸੀਂ ਤਾਂ ਗੁੱਡੀ ਦਾ ਦਿੱਤਾ ਰਿਸ਼ਤਾ ਕਰ, ਜਿਹੜੇ ਉਹ ਬੰਦੇ ਨੇ ਬੰਦੇ ਨੇ ਬਹੁਤ ਵਧੀਆ ਉਹ, ਪਰ ਪੋਲੀਟੀਕਲ ਬੰਦੇ ਨੇ ਥੋੜੇ ਜਿਹੇ।
ਅੱਛਾ, ਓਕੇ।
ਹਾਂਜੀ ਹਾਂ,
ਹਾਂਜੀ ਹਾਂਜੀ, ਲੀਡਰਾਂ ਵਾਲੀਆਂ ਗੱਲਾਂ ਕਰਨੀਆਂ ਪੈਣਗੀਆਂ।
ਕਿਉਂਕਿ ਉਹਨਾਂ ਦਾ ਐਮਐਲਏ ਜਿਹੜਾ ਉਹਨਾਂ ਦੀ ਮਾਸੀ ਦਾ ਮੁੰਡਾ ਉਹ। ਤੁਸੀਂ ਵੀ ਇਧਰੋਂ ਉਹੋ ਜਿਹੀ ਸ਼ੋਅ ਕਰਨਾ।
ਠੀਕ ਹੈ। ਆ ਗੱਲ ਸੁਣ ਲਾ ਓਏ, ਫੁਕਰਬਾਜੀ ਮਾਰਦਾ ਫਿਰਦਾ।
ਹਾਂ ਹਾਂ
ਜਿਹੜੇ ਰਿਸ਼ਤਾ ਕਰਨ ਵਾਲੇ ਆ ਰਹੇ ਨੇ ਅੱਜ, ਉਹ ਬੰਦੇ ਪੋਲੀਟੀਕਲ ਨੇਗੇ, ਪੋਲੀਟੀਕਲ ਗੱਲਾਂ ਕਰਨੇ ਨੇ ਉਹਨਾਂ ਨਾਲ।
ਹਾਂ, ਅੱਛਾ ਲੈ ਚਾਚਾ, ਫਿਰ ਮੈਂ ਐ ਕਹਿ ਦੂੰ ਮੈਂ ਬਾਦਲ ਕੇ ਵਿਆਹੇ ਮੈਂ।
ਲੈ ਬਸ ਕਰ।
ਬਾਹਲੀਆਂ ਫੁਕਰੀਆਂ ਨਾ ਮਾਰਿਓ, ਪਹਿਲਾਂ ਵੀ ਆਪਣਾ ਹੀ ਰਿਸ਼ਤਾ ਸਿਰੇ।
ਹੂੰ, ਬੂਥਾ ਹੈਗਾ ਤੇਰਾ ਬਦਲ ਕਿਹੜਾ?
ਕਿਉਂ, ਬਾਦਲ ਕੇ ਵੀ ਬੰਦੇ ਹੀ ਵਿਆਹੇ ਹੋਣੇ ਆ, ਉਹਨਾਂ ਦੇ ਕਿਹੜਾ ਗਧੇ ਵਿਆਹੇ ਵੀ।
ਹਾਂ,
ਓਏ ਇੰਨੇ ਨਾ ਛੱਡੋ ਤੁਸੀਂ, ਤੁਸੀਂ ਤਾਂ ਵੱਡੇ ਮਾਰ ਲੱਗੇ ਪਹਿਲਾਂ ਇਹਨਾਂ ਗੱਲਾਂ ਨੇ ਤੁਹਾਡਾ ਘਰ ਪੱਟਤਾ।
ਇਹੀ ਪੜਦਾ ਯਾਰ ਸਭ ਤੋਂ ਵੱਧ।
ਹੋਰ
ਉਹ
ਉਹ ਮਾੜਾ ਹਿਸਾਬ ਨਾਲ ਗੱਲ ਕਰਿਆ ਕਰੋ ਯਾਰ ਜਦੋਂ।
ਅਸੀਂ ਬਾਈ ਜੀ ਸਾਰੀ ਗੱਲ ਸਾਂਭ ਲਾਂਗੇ, ਤੁਸੀਂ ਬੁਲਾ ਲਓ ਕੁੜੀ ਵਾਲਿਆਂ ਨੂੰ।
ਤੁਸੀਂ ਮੁੰਡੇ ਨੂੰ ਬੁਲਾ ਲਓ ਜੀ, ਅਸੀਂ ਉਹਨਾਂ ਨੂੰ ਬੁਲਾ ਲੈਂਦੇ ਹਾਂ।
ਅਸੀਂ ਬੁਲਾ ਲੈਂਦੇ ਮੁੰਡੇ ਨੂੰ।
ਠੀਕ ਹੈ ਜੀ, ਹਾਂ ਆਪਾਂ ਖੇਤ ਹੀ ਬਹਿ ਜਾਂਗੇ।
ਹਾਂ, ਬੁਲਾ ਲੈਣਾ, ਤੁਸੀਂ ਖੇਤ ਹੀ ਬੁਲਾਓ।
ਪਤਾ ਕੀ ਗੱਲ ਆ, ਖੇਤ ਨਾਲੋਂ ਚਾਚਾ ਮੈਂ ਕਿਹੜਾ ਸੈਲਰ 'ਚ ਵੇਚ ਕੇ ਆਪਾਂ ਆਹੋ ਸੈਲਰ 'ਚ ਮਿਲ ਜਾਂਦੇ ਆਪਾਂ ਉੱਥੇ।
ਹਾਂ, ਬਸ ਠੀਕ ਆ, ਬਸ ਠੀਕ ਆ, ਬੁਲਾ ਲਓ ਬਾਈ ਜੀ।
ਹਾਂ,
ਹਾਂ ਠੀਕ ਹੈ ਜੀ।
ਬੁਲਾ ਲਓ ਜੀ, ਆਪਣਾ ਆਪਦਾ ਸੈਲਰ ਆ ਇੱਥੇ।
ਠੀਕ ਆ ਠੀਕ ਆ, ਕੋਈ ਨਾ। ਸਾਲਾ ਸੈਲਰ ਵਾਲਾ ਗੱਪ ਹੋਰ ਮਾਰਤਾ ਹੈ ਓਏ।
ਉਹ ਕਿਉਂ ਚਾਚਾ ਘਬਰਾਉਣਾ ਹੈ? ਸੈਲਰ ਵਾਲੇ ਮਨੀਮ ਨੂੰ ਬਥੇਰੀ ਦੇਸੀ ਦਾਰੂ ਕੱਢ ਕੱਢ ਪਿਆਈ ਐ। ਘੰਟੇ ਵਾਸਤੇ ਆਪਾਂ ਬਹਿ ਜਾਂਗੇ ਉੱਥੇ, ਬੇਫਿਕਰ ਰਹੇ।
ਕਰ ਲਈ ਤੂੰ ਹੀ ਹੁਣ ਸੈਟਿੰਗ ਉਹਦੇ ਨਾਲ, ਗੱਪ ਤਾਂ ਮਾਰਤਾ।
ਮੈਂ ਓਏ ਮੈਂ ਸੈਟਿੰਗ ਕਰ ਲੂੰ ਚਾਚਾ, ਤੂੰ ਵੱਡੇ ਵੱਡੇ ਲੀਡਰਾਂ ਵਾਲੀਆਂ ਗੱਲਾਂ ਕਰੀ।
ਬਸ ਠੀਕ ਆ, ਮੈਂ ਪੂਰੀਆਂ ਕਰੂੰਗਾ।
ਹਾਂ, ਚੜ ਗਿਆ ਤਾਂ ਅੱਗੇ ਤੇ ਹੋਰ ਇੰਨਾ ਕਿ ਚੱਲਦਾ ਹੁੰਦਾ, ਮੰਨ ਲਿਆ ਕਰ।
ਨਾ ਹੁਣ ਤੂੰ ਇਹ ਦੱਸੇਗਾ ਵੀ ਸੈਲਰ ਆਪਣਾ। ਬਸ ਠੀਕ, ਬਸ ਠੀਕ ਆ, ਤੂੰ ਹੀ ਚਲਾ ਦੇ।
ਹੈ
ਸਾਲਾ ਇੱਥੇ ਫਿਰਦਾ ਫਿਰਦਾ ਕੈਲਾ ਪਤਾ ਨਹੀਂ ਕਿੱਧਰ ਨੂੰ ਮਰ ਗਿਆ ਓਏ। ਉਧਰੋਂ ਉਹ ਆਉਣ ਵਾਲੇ ਨੇ ਰਿਸ਼ਤੇ ਵਾਲੇ। ਉਹ ਭੂਆ ਨੂੰ ਫੋਨ ਕਰਕੇ ਦੱਸ ਦੇ, ਭੂਆ ਕਿਤੇ ਗੁੱਸਾ ਹੀ ਨਾ ਕਰ ਜੇ, ਮੈਨੂੰ ਨੀ ਦੱਸਿਆ। ਹੈਲੋ ਭੂਆ, ਸਤਿ ਸ੍ਰੀ ਅਕਾਲ।
ਵੇ ਸਤਿ ਸ੍ਰੀ ਅਕਾਲ ਭਾਨੇ, ਹੋ ਠੀਕ ਐ?
ਹਾਂ ਠੀਕ ਠਾਕ ਭੂਆ, ਤੈਨੂੰ ਖੁਸ਼ਖਬਰੀ ਦੱਸਣੀ ਸੀ।
ਵੇ ਹਾਂ, ਦੱਸ ਖੁਸ਼ਖਬਰੀ।
ਭੂਆ ਗੱਲ ਇਹ ਆ ਕਿ ਅੱਜ ਫੇਰ ਆਪਣੇ ਬੱਗੀ ਨੂੰ ਰਿਸ਼ਤੇ ਵਾਲੇ ਆ ਰਹੇ ਨੇ। ਅੱਜ ਤਾਂ ਬੜਾ ਤਕੜੇ ਘਰੋਂ ਆ ਰਹੇ ਨੇ ਭੂਆ, ਪੋਲੀਟੀਕਲ ਬੰਦੇ ਨੇ ਜਿਹੜਾ ਅੱਜ ਦੇਖਣ ਆ ਰਹੇ ਨੇ।
ਹਾਏ ਵੇ ਮੈਂ ਪੱਟੀ ਗਈ, ਹਾਏ ਵੇ ਹੁਣ ਤੂੰ ਮੇਰੇ ਤੋਂ ਬਿਨਾਂ ਰਿਸ਼ਤਾ ਲਵੇਂਗਾ? ਹੁਣ ਤੂੰ ਆਪਣੀ ਭੂਆ ਦੀ ਕਦਰ ਘਟਾਤੀ ਵੇ, ਹੁਣ ਤੂੰ ਪੁੱਛਣੋਂ ਹਟ ਗਿਆ ਮੈਨੂੰ।
ਉਹ ਉਹ ਗੱਲ ਤਾਂ ਸੁਣ ਲੈ ਭੂਆ, ਉਹ ਭੂਆ ਗੱਲ ਤਾਂ ਸੁਣ ਲੈ ਮੇਰੀ। ਉਹ ਇੱਥੇ ਆ ਗਏ ਜਿਹੜੇ ਮੁੰਡੇ ਰਿਸ਼ਤਾ ਕਰਾਉਂਦੇ ਸੀ ਕਿਹੜੇ ਵਿਚੋਲਾ। ਉਹ ਮੈਂ ਭੂਆ ਆਪਣੇ ਕੈਲੇ ਦੇ ਬੈਠੇ ਬੈਠੇ ਨੇ ਗੱਪ ਹੋਰ ਵੱਡਾ ਬਣਾਤਾ, ਕਹਿੰਦਾ ਸੈਲਰ ਦਿਖਾ ਦੇ, ਕਹਿੰਦਾ ਇੱਥੇ ਇੱਥੇ ਬੁਲਾ ਲਾ, ਕਹਿੰਦਾ ਸੈਲਰ ਦਿਖਾ ਦਾਂਗੇ। ਉਹ ਤਾਂ ਕਰਕੇ ਅਸੀਂ ਭੂਆ ਇੱਥੇ ਸੈਲਰ 'ਚ ਹੀ ਬਣਾ ਬੁਲਾ ਲਏ ਸਾਕ ਕਰਨ ਵਾਲੇ।
ਵੇ ਐਂ ਕਰ, ਮੈਂ ਚਿੰਟੂ ਨੂੰ ਲੈ ਕੇ ਹੁਣੀ ਆਉਣੀ ਆ।
ਖੇਤ ਆਏਗੀ ਭੂਆ ਤੂੰ ਹੁਣ ਸੈਲਰ 'ਚ?
ਹਾਂ ਵੇ ਚਿੰਟੂ, ਐਂ ਕਰ, ਤੂੰ ਮੋਟਰਸਾਈਕਲ ਦੀ ਮੈਨੂੰ ਸਟਾਰਟ ਕਰਕੇ ਤੇ ਚਲਾ, ਮੈਂ ਆਪੀ ਲਊ।
ਉਹ ਭੂਆ ਤੂੰ ਰਹਿਣ ਦੇ। ਚੱਲ ਫਿਰ ਮੈਂ ਫੋਨ ਕੱਟ, ਮੈਂ ਬੱਗੀ ਨੂੰ ਪਿੰਡੋਂ ਲਿਆਵਾਂ।
ਤੇ ਤੂੰ ਬੱਗੀ ਦੀ ਫਿਕਰ ਨਾ ਕਰ, ਬੱਗੀ ਨੂੰ ਮੈਂ ਆਪੀ ਲਊ, ਤੁਸੀਂ ਇੱਥੇ ਤਿਆਰੀਆਂ ਕਰੋ ਆਪਦੀਆਂ।
ਅੱਛਾ ਤੂੰ ਹੀ ਲਿਆਏਂਗੀ, ਚੱਲ ਠੀਕ ਆ ਫਿਰ ਲਿਆ। ਓਕੇ। ਹੋਰ ਜੀ ਬਣੀ ਨਹੀਂ। ਓਏ ਆ ਗਿਆ ਨਾਸ਼ਤਾ ਕਿਉਂ ਨਾ?
ਓ ਲੈ ਬੱਗੀ ਨੂੰ ਰਿਸ਼ਤੇ ਵਾਲੇ ਆਉਣੇ ਆ, ਮੈਨੂੰ ਤਾਂ ਚਾਅ ਹੀ ਚੜਿਆ ਪਿਆ।
ਅੱਜ ਤਾਂ ਇੰਨਾ ਸਜ਼ਾ ਤਾਂ ਜਾਂ ਫਿਰਦਾ ਮੰਦਾ ਲੱਗਦਾ ਬੱਗੀ ਦਾ ਤੂੰ ਪਿਓ ਲੱਗਦਾ, ਮੈਂ ਨੌਕਰ ਲੱਗਦਾ।
ਫਿਰ ਚਾਚਾ ਤੂੰ ਨੌਕਰ ਬਣ ਜਾ, ਬੱਗੀ ਦਾ ਪਿਓ ਮੈਨੂੰ ਬਣਾ ਦੇ।
ਓਏ ਤਾਂ ਕੀ ਆ?
ਓਏ ਹੱਸਦਾ ਚਾਚਾ, ਵਧੀਆ ਵਧੀਆ ਗੱਲਾਂ ਕਰਨੀਆਂ, ਜੇ ਰਿਸ਼ਤਾ ਚੜ ਗਿਆ ਨਾ ਸਿਰੇ।
ਹਾਂ ਮੇਰੇ ਮੇਰੇ ਕੁੜਤਾ ਪਜਾਮਾ ਜਿਹਾ ਵਧੀਆ ਲੱਗਦਾ ਓਏ।
ਹਾਂ ਉਹ ਵਧੀਆ ਲੱਗਦੇ ਆ ਚਾਚਾ, ਤੂੰ ਸੈਲਰ 'ਚ ਬੈਠਾ, ਜੱਟ ਦੀ ਤਾਂ ਬੰਦਾ ਜਾਇਦਾਦ ਦੇਖਦਾ ਹੁੰਦਾ, ਲੀੜੇ ਲੂੜੇ ਨਹੀਂ ਦੇਖਦਾ ਹੁੰਦੇ।
ਨਾ ਐ ਤਾਂ ਨਹੀਂ ਲੱਗਦਾ ਵੀ ਇਹ ਬਗਾਨਾ ਸੈਲਰ ਵੀ ਆਪਣਾ ਲੱਗਦਾ, ਮੈਂ ਸੈਲਰ ਦਾ ਮਾਲਕ ਐ।
ਨਾ ਨਾ ਨਾ, ਮੈਂ ਸਾਰੇ ਨੌਕਰਾਂ ਨੂੰ ਕਹਿਤਾ, ਮੈਂ ਕਿਹਾ ਵੀ ਤੈਨੂੰ ਬੱਗੀ ਦੇ ਵਿਆਹ ਤੇ ਰਸਗੁੱਲੇ ਖਵਾਵਾਂਗੇ।
ਬਸ ਠੀਕ ਹੈ, ਮੈਂ ਲੱਭਾ ਮਾਲਕ ਲੱਗਾ ਮੈਂ ਸੈਲਰ ਦਾ।
ਮੈਂ ਨਾ ਬੇਫਿਕਰ ਹੈ, ਕੈਪਟਨ ਤੋਂ ਥੱਲੇ ਗੱਲ ਨਾ ਕਰੀ।
ਬਸ ਠੀਕ ਹੈ। ਭੂਆ ਵੀ ਆਉਣ ਵਾਲੀ ਆ।
ਤੂੰ ਆਉਣ ਵਾਲੀ ਆ,
ਹੋਰ ਭੂਆ ਨੂੰ ਫੋਨ ਕਰਤਾ ਸੀ ਮੈਂ, ਭੂਆ ਫਿਰ ਆਕੜ ਜਾਂਦੀ, ਭੂਆ ਨੂੰ ਬੁਲਾ ਲਾ, ਆਉਣ ਵਾਲੀ ਆ ਭੂਆ ਵੀ।
ਚੱਲ ਵਧੀਆ ਵਧੀਆ, ਸਾਲੀ ਨੂੰ ਫੋਨ ਲੈ ਕੇ ਦੇਉ ਐਤਕੀ ਤਾਂ ਪੱਕਾ ਹੀ ਮੈਨੂੰ ਲੱਗਦਾ।
ਆਹੋ ਨਾਲੇ ਹੁਣ ਤੂੰ ਕੁਰਸੀ ਦੇ ਬਰਾਬਰ ਨਾ ਬੈਠੀ, ਠੀਕ ਆ? ਮੈਂ ਹੁਣ ਕੁਰਸੀ ਤੋਂ ਉਦੋਂ ਪਰਾਂ ਮੰਜੇ ਤੇ ਬਹਿ ਜੀ ਪੈਂਦਾ ਤੇ ਉਦੋਂ ਜਦੋਂ ਆ ਗਏ।
ਉਹ ਬਹਿ ਜੂਗਾ ਯਾਰ, ਮੱਚੀ ਜਾਂਦਾ ਹੁੰਨੇ ਤੂੰ ਫਿਰ ਗੁੱਸਾ ਚੜਾਤਾ ਯਾਰ।
ਆਹੋ ਹਾਂ, ਉਹਦੇ ਹੁਣ ਤੂੰ ਮੈਨੂੰ ਪੈਰਾਂ ਤੇ ਬੈਠੇਗਾ।
ਮੇਰੀ ਗੱਲ ਸੁਣ ਲੈ ਜੱਟਾ, ਭਾਨੀ ਵੀ ਠੋਕ ਦੂੰ।
ਉਹ ਬਸ ਕਰ, ਮੈਂ ਬਸ ਕਰ। ਪਹਿਲਾਂ ਤੇਰੇ ਵਾਰੀ ਦੋ ਵਾਰੀ ਕੰਮ ਖਰਾਬ ਹੋ ਗਿਆ ਤੇਰੇ ਕਰਕੇ।
ਯਾ ਹੋ ਗਿਆ ਖਰਾਬ।
ਮੈਂ ਕਹਿੰਦਾ ਭੂਆ ਦਾ ਫੋਨ ਆਈ ਜਾਂਦਾ ਯਾਰ।
ਸੁਣ ਲੈ ਸੁਣ ਲੈ, ਇਹ ਹੋਰ ਗੁੱਸਾ ਚੜਾ ਦਿੰਦਾ ਫਿਰ, ਇਹ ਹੋ ਯਾਰ ਗੁੱਸਾ ਚੜਾ ਦਿੰਦਾ ਫਿਰ ਇਹ ਬੰਦੇ ਦੇ ਯਾਰ, ਮੈਂ ਤਾਂ ਥੱਲੇ ਲੇਟ ਜੂੰਗਾ ਇੱਥੇ।
ਹੂੰ
ਇਹ ਫਿਰ ਹੋਇਆ ਮੇਰੇ ਤਾਂ ਹੋਇਆ ਪਿਆ ਤਾਂ ਹੀ ਸਿਰੇ ਨਹੀਂ ਚੜਦਾ ਹੈਗਾ। ਇਹ ਹੋਇਆ ਜਿਹੜਾ ਬੰਦੇ ਵਾਲੀ ਗੱਲ ਹੀ ਨਹੀਂ ਕਰਨੀ ਕੀ ਚਾਚਾ ਤੂੰ।
ਉਹ ਚੰਗਾ ਬਸ ਕਰ ਜਾ ਕਰ, ਬਸ ਕਰ। ਉਹ ਮੈਂ ਕਿਹੜਾ ਉਹ ਆ ਗਈ ਭੂਆ ਓਏ। ਉਹ ਭੂਆ ਆ ਗਈ, ਭੂਆ ਲੈ ਆ ਜਾ, ਆ ਜਾ ਭੂਆ।
ਆ ਗਈ ਆ ਗਈ ਆ ਗਈ ਆ ਗਈ।
ਮੂਡ ਹੀ ਖਰਾਬ ਕਰਕੇ ਰੱਖ।
ਪੈਰੀ ਹੱਥ ਲਾ ਭੂਆ ਦੇ ਨਾਲ ਉੱਠ ਕੇ।
ਲੈ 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 ਲੈ।
ਆ ਮੇਰਾ ਕੁੜਤਾ ਫਸ ਗਿਆ, ਕੁਰਸੀ ਵੀ ਟੁੱਟੀ ਉਧਰ ਹੀ ਫਿਰਦਾ ਤੂੰ।
ਕੋਈ ਨਹੀਂ ਭੂਆ, ਮੱਥਾ ਟੇਕ ਜਾ।
ਹਾਂ, ਜਿਉਂਦਾ ਰਹਿ, ਜਿਉਂਦਾ ਰਹਿ।
ਜਾ ਜਾ ਭੂਆ, ਛੇ ਡਾਊਨ ਭੂਆ, ਛੇ ਡਾਊਨ।
ਆ ਕਰੋ ਤੂੰ ਇੱਧਰ ਆ।
ਬੱਗੀ, ਤੂੰ ਵੀ ਛੇ ਡਾਊਨ ਹੋ ਜਾ।
ਵੇ ਕਦੋਂ ਕਾਉਂਦੇ ਨੇ ਰਿਸ਼ਤੇ ਵਾਲੇ?
ਆਉਣ ਵਾਲੇ ਨੇਗੇ।
ਉਹ ਟੋਪੀ ਚੱਜ ਨਾਲ ਲੈ ਲਿਆ ਹੈ, ਹੋਰ ਹੀ ਮੰਕੀ ਦਾ ਬਣਿਆ ਬੈਠੇ, ਤਾਂ ਹੀ ਰਿਸ਼ਤਾ ਨਹੀਂ ਸਿਰੇ ਚੜਦਾ।
ਠੀਕ ਆ ਹੁਣ।
ਸਿਆਣਾ ਬਣ ਕੇ ਹੈ, ਵਧੀਆ ਐ। ਬਸ ਕਿਹੜਾ ਰਿਸ਼ਤਾ ਸਿਰੇ ਚੜ ਜੇ, ਸਾਲੀ ਨੂੰ ਮੋਬਾਈਲ ਤੇ ਗੱਲਾਂ, ਵੀਡੀਓ ਕਾਲ।
ਉਹ ਗੱਲ ਗੱਲ ਸੁਣੋ ਓਏ, ਬੜਾ ਭੌਂਕੀ ਜਾਣਾ। ਚੱਲ ਚਲੋ ਉੱਧਰ ਗੇੜਾ ਗੂੜਾ ਦੇ ਲਾ, ਉਹ ਆਉਣ ਵਾਲੇ ਨੇਗੇ।
ਉਹ ਦੇ ਆਉਣਾ ਚਾਚਾ, ਚਾ ਚੜਿਆ ਪਿਆ।
ਨੌਕਰ ਬਰਾਬਰ ਬੈਠਾ ਚੰਗਾ ਨਹੀਂ ਲੱਗਦਾ।
ओ शायद तेरी शादी का ख्याल दिल में आया है, इसीलिए बुआ ने तेरी चाय पे बुलाया।
ਉਹ ਬਸ ਕਰ, ਬਸ ਕਰ, ਬਸ ਕਰ, ਓ ਨਾ ਚੰਬਲ ਤੂੰ।
ਉਹ ਕਿਆ ਚੜ ਕੇ ਜਾ ਰਹੇ।
ਬਾਹਲਾ ਰੌਣਕ।
ਓ ਚਾਚਾ, ਜੇ ਮੇਰੀ ਲੋੜ ਪਈ ਨਾ, ਬਾਜ ਮਾਰ ਲਈ ਬੇਫਿਕਰ ਹੋ ਕੇ। ਮੈਨੂੰ ਪਤਾ ਹੈ ਮੇਰੀ ਲੋੜ ਪਊਗੀ ਪਊਗੀ।
ਭੂਆ ਤੇ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ? ਠੀਕ ਠਾਕ ਹੋ? ਆਓ ਜੀ, ਆਓ ਜੀ, ਬੈਠੋ ਜੀ, ਬੈਠੋ। ਇੱਧਰ ਹੀ ਬਹਿ ਜਾਓ ਤੁਸੀਂ, ਮੈਂ ਇੱਧਰ ਮੰਜੇ ਤੇ ਬਹਿ ਜਾਣਾ। ਇੱਥੇ ਨਾ ਪਤਾ ਹੀ ਗੱਲ ਆ, ਕੁਰਸੀਆਂ ਥੋੜ੍ਹੀਆਂ ਘੱਟ ਸੀਗੀਆਂ। ਉਹਨਾਂ ਤੁਹਾਨੂੰ ਪਤਾ ਨੌਕਰਾਂ ਨੌਕਰਾਂ ਨੇ ਦੋ ਤਿੰਨ ਕੁਰਸੀਆਂ ਤੋੜਤੀਆਂ। ਸੈਲਰ 'ਚ ਕੰਮ ਇਹੋ ਜਿਹਾ ਹੀ ਹੁੰਦਾ, ਤਾਂ ਕਰਕੇ ਮੰਜਾ ਮੁੰਜਾ ਬੈਠ ਜਾਂਦੇ। ਜਾ ਕਾਕਾ, ਐਂ ਕਰ, ਚਾਹ ਲੈ ਕੇ ਆ ਨਾਲੇ ਜਾ ਕਰ, ਵਧੀਆ ਹੀ ਚਾਹ ਬਣਾ ਕੇ ਲਿਆ।
ਨਹੀਂ ਜੀ ਨਹੀਂ, ਅਸੀਂ ਕੁੜੀ ਦੇ ਘਰ ਦਾ ਚਾਹ ਪਾਣੀ ਪੀਂਦੇ ਨਹੀਂ ਜਿੰਨਾ ਟਾਈਮ ਰਿਸ਼ਤਾ ਫਾਈਨਲ ਨਹੀਂ ਹੁੰਦਾ।
ਇਹ ਤਾਂ ਪੁੱਤ ਪਹਿਲਾਂ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਹੁੰਦੀਆਂ ਸੀ, ਹੁਣ ਜ਼ਮਾਨਾ ਬਦਲ ਗਿਆ। ਚਾਹ ਪਾਣੀ ਤਾਂ ਪਿਆ ਕੇ ਹੀ ਤੋਰਾਂਗੇ ਤੁਹਾਨੂੰ।
ਚੱਲ ਕੋਈ ਨਹੀਂ, ਬਾਅਦ ਚ ਪੀ ਲਾਂਗੇ ਭੂਆ, ਕੋਈ ਗੱਲ ਨਹੀਂ, ਗੱਲਬਾਤ ਚੱਲਣ ਦੇ ਹਨਾ।
ਆਹੋ ਭੂਆ, ਚੱਲ ਕੋਈ ਨਾ ਭੂਆ, ਬਾਅਦ ਚ ਮੰਗਾ ਲਾਂਗੇ। ਖੜ ਜਾ ਬੱਗੀ, ਇੱਥੇ ਹੀ ਖੜ ਜਾ, ਕੋਈ ਨਾ।
ਹਾਂ ਬੱਗੀ ਉਰੀ ਬਹਿ ਜਾ। ਬਾਈ ਜੀ, ਇਹ ਜਿਹੜਾ ਐਮਐਲਏ ਨਹੀਂ ਜੀਰੇ ਤੋਂ, ਹਾਂ, ਉਹਨਾਂ ਦੀ ਮਾਸੀ ਦਾ ਬੇਟਾ ਇਹ ਮੁੰਡੇ ਦੀ ਦਾ।
ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ।
ਹਾਂ ਹਾਂ, ਰਿਚ ਫੈਮਿਲੀ ਐ, ਨਹੀਂ ਕੋਈ ਗੱਲ।
ਉਹ ਯਾਰ ਸਾਡੇ ਵੀ ਇਧਰੋਂ ਕੈਪਟਨ ਨੇ ਹੁਣ ਕੀ ਕਰਨਾ, ਫੋਨਾਂ ਦਾ ਵਾਅਦਾ ਤਾਂ ਕਰ ਲਿਆ, ਹੁਣ ਕੁਛ ਤਾਂ ਵੰਡੀਆਂ ਦਾ।
ਹਾਂਜੀ,
ਮੈਂ ਕੈਪਟਨ ਨੂੰ ਕਿਹਾ, ਮੈਂ ਕਿਹਾ ਜੀ ਤੂੰ ਨਹੀਂ ਵੰਡਦੇ, ਆਪਾਂ ਫੋਨ ਵੰਡ ਦਿੰਦੇ ਆ। ਬਾਹਲੀ ਆ ਨਾ ਆਪਣੀ ਕਾਂਗਰਸ ਨਾਲ, ਕੈਪਟਨ ਨਾਲ ਬਾਹਲੀ ਨੇੜਤਾ ਜੀ ਆਪਣੀ, ਤਾਂ ਕਰਕੇ ਹੁਣ ਤੁਹਾਨੂੰ ਪਤਾ ਮੈਂ ਉਹਦਾ ਟਿਕਟ ਦੇਣ ਨੂੰ ਵੀ ਕਹਿੰਦੇ ਜੇ ਮੈਂ ਦੋ ਵਾਰੀ ਮਨਾ ਕਰਤਾ, ਮੈਂ ਕਿਹਾ ਮੈਂ ਨਹੀਂ ਇਲੈਕਸ਼ਨ ਲੜਨੀ, ਇਹ ਗੱਲ ਆ।
ਠੀਕ ਹੈ, ਠੀਕ।
ਚਾਚਾ ਚਾਚਾ, ਉਧਰ ਆਪਣੇ ਦਫ਼ਤਰ 'ਚ ਏਸੀ ਸੜਤਾ, ਉੱਥੇ ਬਹਿ ਜਾ।
ਓਏ ਸਾਲਿਆ, ਇਹ ਗਰਮੀਆਂ ਹੀ ਦੇਣੇ ਗੇ ਹੋ
ਈ ਆਈ ਮੇਰੇ ਛਾਲੇ ਦੀ ਮੈਨੂੰ ਠੰਡ ਲੱਗ ਗਈ।
ਮਾਰੀ ਨਾ ਰਹਿਣਾ ਉਹਦੇ ਭਰਾ ਵਗ ਜਾ।
ਚੱਲ ਦਫ਼ਤਰ ਨੂੰ ਕੀ ਆ ਜੀ, ਉਰੀ ਠੀਕ ਆ।
ਆ ਇੱਥੇ ਨੇੜਤਾ ਜੀ ਆਪਣੀ ਕੈਪਟਨ ਕਹਿਣਾ।
ਬਾਈ ਜੀ, ਤੁਸੀਂ ਇਹ ਮੁੰਡਾ ਬਹੁਤ ਹੀ ਵਧੀਆ ਮੰਨ ਲਾ ਕਾਰੋਬਾਰ ਇਹਨਾਂ ਦਾ, ਠੀਕ ਹੈ ਜੀ। ਇਹ ਇਹਨਾਂ ਦੀ ਭੂਆ ਜੀ ਆ।
ਅਸੀਂ ਸਾਡੀ ਭੂਆ ਦੀ ਸਾਰੀ ਸਲਾਹ ਲੈ ਕੇ ਗੱਲਬਾਤ ਕਰਦੇ ਹਾਂ ਜੀ। ਭੂਆ ਦੀ ਬਾਹਲੀ ਆਪਾਂ ਮੂਹਰੇ ਰੱਖਦੇ ਸਾਰੇ ਕੰਮਾਂ 'ਚ।
ਭਾਈ ਆ ਮੁੰਡਾ ਤਾਂ ਤੁਹਾਡੇ ਸਾਹਮਣੇ ਹੀ ਆ, ਤੁਸੀਂ ਦੇਖ ਹੀ ਲਿਆ। ਇਹ ਪੈਂਤੀ ਚਾਲੀ ਪੜਿਆ ਹੋਇਆ ਤੇ ਸਟੀਲ ਬਾਡੀ ਦਾ ਕੋਰਸ ਕਰਦਾ, ਤਾਂ ਹੀ ਤਾਂ ਇੰਨੀ ਬਾਡੀ ਵਧੀਆ ਇਹਦੀ। ਉਹ ਜਖੇ ਕੀ ਕਹਿੰਦੇ ਹੁੰਦੇ ਨੇ, ਫਿਟਨੈਸ ਦਾ ਕੋਰਸ ਕਰਦਾ, ਤਾਂ ਹੀ ਪੂਰਾ ਫਿੱਟ ਆ ਮੁੰਡਾ ਸਾਡਾ। ਸੁੱਖ ਨਾਲ ਭਾਈ ਸਾਡੇ ਜ਼ਮੀਨ ਵੀ ਕਾਫੀ ਆ। ਆ ਤੁਸੀਂ ਸੈਲਰ ਤਾਂ ਸਾਡਾ ਦੇਖ ਹੀ ਲਿਆ, ਤੇ ਨਾਲੇ ਸਾਡੇ ਦੋ ਤਿੰਨ ਪੰਪ ਵੀ ਆਪਦੇ ਆ, ਤੇ ਸੁਖਵੀਰ ਨਾਲ ਬੱਸਾਂ ਵੀ ਸਾਂਝੀਆਂ ਨੇ।
ਸੁਖਵੀਰ, ਸੁਖਵੀਰ
ਆ ਦੇਖ ਲਓ ਭਾਈ, ਮੁੰਡਾ ਠੀਕ ਹੈ?
ਹਾਂ, ਦੇਖੋ ਭਾਈ, ਨਾਲ ਆਏ ਆ ਤੁਸੀਂ ਫਿਰ।
ਓਏ ਆ- ਆ- ਆਪਣਾ ਚਾਚਾ ਆ ਸੁਖਵੀਰ ਦੀ ਗੱਲ ਕਰਦੇ ਸੀ, ਭਲਾ ਸੁਖਵੀਰ ਬਾਦਲ ਕਿਆ ਨਾਲੋਂ ਢੀਂਡਸਾ ਹਟ ਗਿਆ?
ਹਾਂ, ਹਟਣ ਨੂੰ ਸਾਲਿਆ ਉਹ ਨੌਕਰ ਰਲਿਆ ਹੋਇਆ ਸੀ ਉਹਨਾਂ ਨੇ।
ਸ- ਅ- ਅ- ਅਖਬਾਰਾਂ 'ਚ ਸੁਣ ਸੁਣਿਆ ਸੀ ਮੈਂ ਚਾਚਾ। ਕੱਲ ਤਾਂ ਮੇਰਾ ਅ, ਉਹੀ ਸੀ ਬੱਗੀ।
ਹਾਂ, ਤਾਂ ਇੱਥੇ ਨਾ ਬੋਲਿਆ ਕਰ।
ਆ ਜਾ ਆ ਜਾ, ਉਹ ਮੂੰਹ ਚੋਂ ਨਿਕਲ ਗਿਆ।
ਬਾਈ ਜੀ, ਮੁੰਡਾ ਤੁਸੀਂ ਦੇਖ ਲਿਆ, ਕਾਰੋਬਾਰ ਭੂਆ ਨੇ ਦੱਸਤਾ, ਠੀਕ ਹੈ, ਸਾਰਾ ਕੁਝ ਫਿੱਟ ਫਾਰ ਹੈ। ਹੁਣ ਆਪਾਂ ਰਿਸ਼ਤਾ ਕਰ ਦਈਏ, ਦੇਖੋ ਕੀ ਗੱਲਬਾਤ ਹੈ।
ਦੇਖੋ ਜੀ, ਮੁੰਡਾ ਸਾਡੇ ਫਿੱਟ ਆ, ਸਾਡੇ ਵੱਲੋਂ ਹਾਂ ਗੀ ਤੇ ਕੋਈ ਇਹੋ ਜੀ ਗੱਲ ਨਹੀਂ।
ਠੀਕ ਹੈ ਜੀ।
ਕੋਈ ਸੱਠ ਸੱਤਰ ਲੱਖ ਤਾਂ ਅਸੀਂ ਲਾ ਦਾਂਗੇ, ਜੇ ਵੀਹ ਤੀਹ ਲੱਖ ਜ਼ਿਆਦੇ ਲਾਉਣਾ ਪਿਆ ਉਹ ਵੀ ਲਾ ਦਾਂਗੇ, ਕੋਈ ਐਡੀ ਗੱਲ ਨਹੀਂ, ਠੀਕ ਹੈ ਨਾ?
ਹਾਂਜੀ, ਠੀਕ ਹੈ ਜੀ।
ਬਾਕੀ ਜੇ ਕੋਈ ਹੋਰ ਵੀ ਤੁਹਾਡੀ ਮੰਗ ਆ, ਕੋਈ ਡਿਮਾਂਡ ਆ ਤਾਂ ਦੱਸੋ।
ਆਪਾਂ ਮੰਗ ਪੁੱਛ ਲਈਏ।
ਬੇ ਤੂੰ ਮੁੰਡਿਆ ਇੱਥੇ ਬੈਠ।
ਵਾਹ ਜਾ ਭੂਆ, ਉੱਥੇ ਕਿਉਂ ਉੱਠ ਕੇ ਆ ਗਈ ਤੂੰ?
ਬੇ ਕਰੋੜ ਰੁਪਿਆ ਲਾਉਣਗੇ, ਕਰੋੜ। ਬੇ ਹਾਂ ਹੋ ਗਈ ਹੁਣ।
ਉਹ ਮੰਗ ਤਾਂ ਇਹ ਸਾਡੀ ਕੋਈ ਨਹੀਂ ਹੈਗੀ, ਪਰ ਇੱਕ ਗੱਲ ਆ ਵੀ ਸਾਡਾ ਵਿਆਹ ਵਾਲਾ ਕੰਮ ਬਾਹਲਾ ਵੱਡਾ ਹੋਊ ਪਾਰਟੀ ਦਾ। ਕੈਪਟਨ ਕੈਪਟਨ ਵਰਗੇ ਸਾਰੇ ਆਉਣਗੇ ਜੀ, ਬਾਹਲਾ ਜ਼ਿਆਦਾ ਇਕੱਠ ਹੋਊਗਾ, ਪਤਾ ਨਹੀਂ ਕਿਹੜੇ ਕਿਹੜੇ ਲੀਡਰ ਆਉਣਗੇ, ਦਿੱਲੀ ਵਾਲੇ ਵੀ ਆਉਣਗੇ ਜੀ।
ਉਹ ਜਦੋਂ ਸੱਠ ਸੱਤਰ ਲੱਖ ਰੁਪਇਆ ਲਾਤਾ ਜੀ, ਫੇਰ ਕੀ ਰਹਿ ਗਿਆ ਮੰਗਰ?
ਉਹ ਨਹੀਂ ਨਹੀਂ ਨਹੀਂ, ਉਹ ਗੱਲ ਸੁਣੋ ਜੀ, ਮੇਰੀ ਭੁਪਿੰਦਰ ਹੁੱਡੇ ਨਾਲ ਹੁਣੇ ਗੱਲ ਹੋਈ ਆ, ਉਹ ਕਹਿੰਦਾ ਮੋਦੀ ਤਾਂ ਵਿਆਹ 'ਚ ਆਊਗਾ ਹੀ ਆਊਗਾ। ਹਾਂ ਹਾਂ,
ਵੱਡਾ ਹੀ ਕੰਮ, ਮੋਦੀ ਵੀ ਆਊ।
ਦੇਖ ਬਾਈ, ਸਾਮੀ ਆਏ ਵੱਡੀ, ਆਪਾਂ ਥੋੜੀ ਬਹੁਤੀ ਰਾਇ ਕਰ ਲਈਏ ਸਾਈਡ ਤੇ ਹੋ ਕੇ, ਠੀਕ ਹੈ ਨਾ?
ਹਾਂਜੀ, ਚਲੋ
ਹਾਂ ਹਾਂ, ਠੀਕ ਹੈ ਜੀ।
ਆਓ ਚਲੋ।
ਜੀ ਫਿਰ।
ਮੁੰਡੇ ਕਹਿੰਦੇ ਜੀ ਮਾੜੀ ਰਾਏ ਕਰ ਲਈਏ ਅਸੀਂ।
ਕਰ ਲੋ, ਕਰ ਲੋ,
ਹਾਂ, ਕਰ ਲੈਣੇ ਜੀ, ਆ ਜਾਓ। ਆ ਜਾ ਬਾਈ ਚਾਚਾ, ਤੂੰ ਵੀ ਆ ਜਾ।
ਕਰ ਲੋ।
ਆਜੋ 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 ਜੀ ਆਜੋ। ਲੈ ਮੈਂ ਤਾਂ ਤੇਲ ਲੈ ਕੇ ਆਇਆ ਤੁਹਾਡੀ ਖਾਤਰ, ਸੈਲਰ 'ਚ ਮੁਰਗਾ ਰਿੰਨਣ ਲੱਗੇ ਸੀ।
ਅੱਛਾ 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 ਅੱਛਾ।
ਅੱਛਾ ਗੱਲ ਇਹ ਆ ਸਰਦਾਰ ਜੀ ਵੀ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਮੈਂ ਸਾਰੇ ਪਿੰਡ ਦੇ ਬੰਦਿਆਂ ਨੂੰ ਜਾਣਦਾ, ਬਾਹਲਾ ਵਧੀਆ ਪਰਿਵਾਰ ਹੈ। ਬਸ ਤੁਸੀਂ ਚੁੱਪ ਕਰਕੇ ਸ਼ਗਨ ਪਾ ਦਿਓ, ਕੁੜੀ ਤਾਂ ਰਾਜ ਕਰੂਗੀ ਰਾਜ। ਮੈਂ ਨਾ ਧਰ ਧਰ ਭੁੱਲਦੇ ਹੈ। ਮੁੰਡਾ ਕਹਾ ਦੇਖ ਹੀ ਲਿਆ ਤੁਸੀਂ, ਬਾਡੀ ਬਿਲਡਰ ਹੈ। ਹੋਰ ਤਾਂ ਹੋਰ ਮੰਤਰੀਆਂ ਨੇ ਉਹਨਾਂ ਦਾ ਵੀ ਕੁਝ ਵੀ ਹੈ ਵੀ ਬਾਈ ਮੈਂ ਝੂਠ ਨਹੀਂ ਬੋਲਦਾ। ਝੂਠ ਬੋਲਣ ਦੀ ਤਾਂ ਮੈਨੂੰ ਸਰਦਾਰ ਜੀ ਆਦਤ ਹੈ ਨਹੀਂ, ਸਾਰੇ ਪਿੰਡ ਨੂੰ ਪਤਾ, ਪੁੱਛ ਲਓ ਜਿਹਨੂੰ ਮਰਜ਼ੀ। ਹੋਰ ਤਾਂ ਹੋਰ ਬਾਦਲ ਸਾਹਿਬ ਜਦੋਂ ਵੀ ਆਉਂਦੇ ਜਾਂਦੇ ਆ ਕਦੋਂ ਇੱਧਰ ਦੀ ਏਰੀਏ 'ਚ, ਚਾਚੇ ਕੇ ਘਰੇ ਆਉਂਦੇ ਆ। ਹੈ ਚਾਚੀ ਨਾਲ ਤਾਂ ਬਾਹਲਾ ਪਿਆਰ ਆ। ਹਾਂ ਅੱਛਾ, ਹੋਰ ਤੁਹਾਨੂੰ ਦੱਸਾਂ, ਆਪਣੇ ਮੋਦੀ ਸਾਹਿਬ ਤੜਕੇ ਫੋਨ ਕਰਨਗੇ ਚਾਚੇ ਨੂੰ, ਦੇਸ਼ ਨੂੰ ਕਿਵੇਂ ਚਲਾਈਏ, ਚਾਚਾ ਰਹਿ ਦਿੰਦਾ। ਹੋਰ ਤਾਂ ਹੋਰ ਮੈਂ ਅੱਜ ਗੱਲ ਦੱਸਣ ਲੱਗਿਆ, ਗਾਹਾਂ ਨਾ ਕਰ ਦਿਓ, ਕਿਉਂਕਿ ਮੈਨੂੰ ਪਤਾ ਪੰਜਾਬ ਵਾਲਿਆਂ ਨੇ ਕਹਿਣਾ ਵੀਜ਼ੇ ਲਵਾਓ। ਟਰੰਪ ਨਾਲ ਵੀ ਸਿੱਧੀ ਹੈ, ਝੂਠ ਬੋਲਣ ਦੀ ਆਦਤ ਨਹੀਂ ਮੈਨੂੰ ਬਣਦੀ ਹੈ। ਤੁਸੀਂ ਐ ਕਰੋ, ਉਧਰ ਕਰੋ ਹਾਂ ਨਾ ਤੇ ਮੈਂ ਲਾਉਣਾ ਫਿਰ ਤੜਕਾ। ਬਸ ਤੁਸੀਂ ਹਾਂ ਨਾ ਕਹੀ ਦਿਓ। ਮੈਂ ਵੀ ਮੇਰਾ ਸਾਲਾ ਚਿੜਿਆ ਵਾ, ਬਾਹਲੇ ਵੱਡੇ ਵੱਡੇ ਗਪੌੜੇ ਸਿੱਟ ਬੈਠਾ, ਲੱਗਦਾ ਨਹੀਂ ਵੀ ਸਿਰੇ ਚੜੂ। ਚੱਲ ਤੇਲ ਨਾ ਤਾਂ ਕਰ ਮਾਲਸ਼। ਅਈ
ਦੇਖੋ ਜੀ, ਫਿਰ ਆਪਾਂ ਕਿਵੇਂ ਕਰੀਏ?
ਦੇਖੋ ਜੀ, ਗੱਲ ਆਏ ਆ, ਆਪਾਂ ਤਾਂ ਸੋਚਦੇ ਸੀ ਵੀ ਕਰੋੜ ਕੁ ਤੱਕ ਲਾ ਦਾਂਗੇ, ਲੇਕਿਨ ਇਹ ਤਾਂ ਢਾਈ ਤਿੰਨ ਕਰੋੜ ਦਾ ਜਲਸਾ ਗਾ।
ਹਾਂਜੀ ਹਾਂਜੀ ਹਾਂਜੀ।
ਭਾਈ ਜੀ, ਗੱਲ ਪੈਸੇ ਦੀ ਨਹੀਂ ਹੈਗੀ, ਗੱਲ ਮੈਨੂੰ ਬੰਦੇ ਗੱਪੀ ਲੱਗਦੇ ਨੇ। ਦੋ ਦੋ ਪਾਰਟੀਆਂ ਨੂੰ ਸਮਝਦੇ, ਕਿਤੇ ਕਾਂਗਰਸ ਦੀ ਗੱਲ ਕਰੀ ਜਾਂਦੇ ਨੇ, ਕਿਤੇ ਅਕਾਲੀਆਂ ਦੀ ਕਰੀ ਜਾਂਦੇ ਨੇ। ਨੌਕਰ ਜੀ ਮੈਨੂੰ ਉਦੋਂ ਵੱਡਾ ਗੱਪੀ ਲੱਗਦਾ, ਉਹ ਉਦੋਂ ਵੱਡੇ ਰੋੜੀ ਜਾਂਦਾ, ਕਿਤੇ ਓਬਾਮੇ ਦੀ ਗੱਲ ਕਰੀ ਜਾਂਦਾ, ਕਿਤੇ ਟਰੰਪ ਦੀ ਗੱਲ ਕਰੀ ਜਾਂਦਾ। ਚਲੋ ਜੀ, ਆਪਾਂ ਆਪਾਂ ਨੂੰ ਨਹੀਂ
ਓ
ਆ ਜਾਓ, ਚਲੋ।
ਰਿਸ਼ਤਾ ਲਾਉਣਾ।
ਯਾਰ ਬਾਈ, ਤੂੰ ਤਾਂ ਸਾਨੂੰ ਫਸਾਤਾ ਸੀ, ਚਲੋ ਚੱਲੀਏ।
ਕਾਹਨੂੰ ਫਸਾਤਾ ਸੀਗਾ ਜੀ, ਬਾਹਲੇ ਚੰਗੇ ਬੰਦੇ ਨੇ ਉਹ ਬਾਹਲੇ।
ਉਹ ਨਹੀਂ ਨਹੀਂ ਨਹੀਂ,
ਕਿੰਨਾ ਪਾਵਾਂ, ਦੋ ਇੱਕ ਦਾ ਕਿ ਤਿੰਨ ਇੱਕ ਦਾ?
ਪਾਲਾ ਪਾਲਾ, ਤਿੰਨ ਇੱਕ ਦਾ ਹੀ ਪਾ।
ਇਹ ਆ ਲੈ ਕਰਾ।
ਦੋ ਦਾ ਤਾਂ ਪਾ ਪਾ ਥੱਲੇ ਹੀ ਕਰ।
ਉਹ ਕੋਈ ਨਹੀਂ,
ਤੂੰ ਉੱਥੇ ਵੀ ਹਾਕਾ ਮਾਰੀ ਗਿਆ ਤੂੰ ਮੈਨੂੰ।
ਉਹ ਕੋਈ ਨਹੀਂ, ਫਿਰ ਆਹੀ ਹੁੰਦਾ ਹੈ, ਕਰਨਾ ਪੈਂਦਾ ਹੁੰਦਾ ਇਹ। ਕੋਈ ਨਹੀਂ, ਕੋਈ ਨਹੀਂ।
ਆ ਜਾਂਦਾ ਹੁੰਦਾ ਕੋਈ ਕਈ ਵਾਰੀ। ਹਾਂ, ਉਹ ਗੱਲ ਗੱਲ ਪੁੱਛ ਤੈਨੂੰ ਇੱਕ,
ਹਾਂ ਲਿਆ, ਦੋ ਦੀਆਂ ਤਿੰਨ ਪੁੱਛ।
ਕੁੜੀ ਘੈਂਟ ਹੋਈ ਯਾਰ ਉਹ।
ਕੁੜੀ ਦੇਖ, ਜਿਹੜਾ ਕਾਲੇ ਕੋਟ ਵਾਲਾ ਕੁੜੀ ਦਾ ਭਰਾ ਸੀ, ਮੇਰੇ ਸਿਆਲੇ ਦੇ ਦੰਦ ਮੋਤੀਆਂ ਵਰਗੇ ਸੀ।
ਹਾਂ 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 ਹਾਂ, ਗੱਲ ਤਾਂ ਪੱਕੀ, ਮੈਂ ਵੀ ਨੋਟ ਕੀਤੀ ਸੀ।
ਹੈ ਸਿਆਣਿਆਂ ਨੇ ਕਿਹਾ ਮਾਂ ਪਰ ਧੀ, ਧੀ ਪਰ ਘੋੜਾ, ਬਹੁਤਾ ਨਹੀਂ ਤਾਂ ਥੋੜਾ ਥੋੜਾ।
ਹਾਂ ਸਹੀ ਗੱਲ।
ਲਾਜ਼ਮੀ ਜੇ ਸੱਠ ਪਰਸੈਂਟ ਵੀ ਹੋਈ ਤੇ ਜਿਹੜੀ ਤੇਰੇ ਘਰ ਵਾਲੀ ਹੈ, ਮੇਰੇ ਛਾਲੇ ਦੀ ਗਾਜਰ ਗੁੱਲੋ ਪਹਿਲਾਂ ਨੇ ਲੈ, ਮੈਂ ਵੀ ਛੇੜਿਆ ਕਰੂ।
ਮੇਰੀ ਗੱਲ ਤਾਂ ਸੁਣ ਲੈ, ਛੇੜ ਤਾਂ ਲਿਆ ਕਰੀ, ਲੜਾਈ ਦਾ ਗੱਡਾ ਨਾ ਹੋਵੇ ਕਿਤੇ, ਊਂ ਦੇਖੀ ਕਿਤੇ ਸਾਰਾ ਦਿਨ ਹੀ ਜੋ ਕਲੇਸ਼ ਵੀ ਜਾਇਆ ਕਰੇ।
ਹਾਂ ਹੂੰ ਓਏ ਲੜਾਈ ਦਾ ਗੱਡਾ ਕਿਵੇਂ ਹੋਊ? ਤੈਨੂੰ ਮੈਂ ਇਹੋ ਜਿਹੀਆਂ ਜੁਗਤਾਂ ਦੱਸੂ, ਕਿਉਂਕਿ ਜਨਾਨੀ ਕੁੱਟ ਕੇ ਹੀ ਚੱਕੀ ਚੰਗੀ ਹੁੰਦੀ ਹੈ।
ਹਾਂ, ਇਹ ਗੱਲ ਤੇਰੀ ਸਹੀ। ਹਾਂ
ਹੈਂ ਮੇਰੇ ਸਾਲੇ ਦਾ ਬਾਹਲਾ ਲੱਗੀ ਜਾਂਦਾ ਵੀ ਯਾਰ ਦਫ਼ਤਰ 'ਚ ਬੈਠੇ ਆ ਨਾ, ਇਹ ਕੁਰਸੀਆਂ ਘੱਕਦੀਆਂ।
ਹੋਰ
ਅੱਛਾ ਇੱਕ ਗੱਲ ਆ ਬੱਗੀ, ਜਿਹੜਾ ਇਹ ਸੈਲਰ ਹੈ ਇਹ ਮੇਰਾ ਸਾਲਾ ਆਟਾ ਵੀ ਪੀ ਦਿੰਦਾ ਹੋਊ।
ਦੱਸ। ਹਾਂ, ਸਾਰਾ ਕੁਝ ਪੀ ਲਓ, ਤੈਂ ਦੱਸ ਕੀ ਲੈਣਾ?
ਉਹ ਉਹੀ ਮਾੜਾ ਜਿਹਾ
ਉਹੀ ਫੀਲਿੰਗਾਂ ਚੱਕੀ ਦਾ ਸਾਈਲਰ ਆਪਣਾ ਹੀ ਨਹੀਂ ਬਸ ਮੰਨ।
ਓਏ ਪੁੱਛ ਪੁੱਛਣਾ ਪੈਂਦਾ। ਅੱਛਾ ਗੱਲ ਸੁਣ, ਜਿਹੜਾ ਤੇਰੇ ਵਾਲਾ ਪਿਓ ਹੈ ਨਾ ਯਾਰ, ਮੇਰੇ ਨਾਲ ਬਾਹਲੀ ਨਹੀਂ ਉਹਦੀ।
ਹਾਂ
ਮੈਂ ਤੈਨੂੰ ਦੱਸਾਂ ਵੀ ਕਈ ਵਾਰੀ ਜੀ ਕਰਦਾ ਧੌਣ ਮਰੋੜਦਾ, ਗੁੱਸਾ ਚੜ ਜਾਂਦਾ।
ਓਏ ਚੱਲਦਾ ਰਹਿੰਦਾ, ਫਿਕਰ ਨਹੀਂ ਕਰਨੀ।
ਚੱਲਦਾ ਨਹੀਂ, ਕਦੇ ਮੈਨੂੰ ਕਹੂਗਾ ਫਲਾਨਾ ਨਹੀਂ, ਧਮਕਾ ਨਹੀਂ, ਢਿਮਕਾ ਨਹੀਂ, ਕਦੇ ਕਹੂਗਾ ਜੇ ਨਹੀਂ, ਉਹ ਨਹੀਂ, ਉਹ ਨਹੀਂ। ਲੈ ਫਿਰ ਇਹੋ ਓਏ ਗੱਲ ਸੁਣ ਬੱਗੀ, ਮੈਂ ਤਾਂ ਰੈਸਟ ਕਰਦਾ
ਹਾਂ ਹਾਂ, ਕਰ ਰੈਸਟ ਕਰ ਲਾ ਤੂੰ, ਆਰਾਮ ਨਾਲ ਰੈਸਟ ਕਰ, ਆਪਣਾ ਹੀ ਦਫ਼ਤਰ ਹੈ।
ਮੇਰੇ ਸਾਲੇ ਦਾ ਗਦੈਲੇ ਆ ਆਏ ਲੱਗਦਾ ਜਿਵੇਂ ਰਾਜਾ ਭੋਜ ਪਿਆ ਹੁੰਦਾ। ਜੇ ਕਿਤੇ ਹੋ ਗਿਆ ਤਾਂ ਰਿਸ਼ਤਾ ਪੱਕਾ। ਚਾਚੇ ਸ਼ਾਹ ਤੋਂ ਲੈ ਕੇ ਮੋਬਾਈਲ ਛਿਆਲੀ ਨੂੰ ਵੀਡੀਓ ਕਾਲ ਲਾਇਆ ਕਰੂ। ਮੈਂ ਕਿਹਾ ਕਰੂੰ ਇੱਕ ਬੁੱਗੀ ਦੇ ਦੇ। ਬੱਗੀ ਓਏ, ਬੱਗੀ ਓਏ, ਓ ਮਾੜਾ ਜਿਹਾ ਏਸੀ ਛੱਡ ਦੇ, ਉਹ ਤਾਂ ਚੱਟੀ ਤੇ ਠੰਡ ਹੈ, ਠੰਡ ਮਾੜੀ ਹੈ।
ਹਾਂ
ਹੈ ਹੈ ਮੇਰੇ ਛਾਲੇ ਦੀ ਬੱਗੀ ਮੱਲੋ ਮੱਲੀ ਨੀਂਦ ਆਉਂਦੀ ਆ।
ਹੋਰ ਆ ਗਏ।
ਗੋਆ ਦੇ ਤੇ ਤੇ ਇੱਥੇ ਆ ਵਾਲੇ ਬੋਲੇ ਬੋਲੇ ਆ ਮੇਰੇ ਛਾਲੇ ਦੇ। ਬੱਗੀ ਤੇਰਾ ਤਾਂ ਰਿਸ਼ਤਾ ਹੋ ਗਿਆ ਜਾ।
ਬਸ ਬਸ ਠੀਕ ਹੈ।
ਪਤਾ ਕੀ ਗੱਲ ਹੈ, ਵੱਡੇ ਵੱਡੇ ਗੱਪ ਸਿੱਟੇ, ਸੁਖਬੀਰ ਬਾਦਲ, ਮੋਦੀ, ਵੱਡੇ ਵੱਡੇ ਕਹਿੰਦਾ ਸੜ ਤੇ ਗੋਲ ਕਰ ਕਰਕੇ ਯਕੀਨ ਹੋ ਗਿਆ ਉਹਨਾਂ ਨੂੰ।
ਅੱਛਾ ਬਸ ਠੀਕ ਹੈ ਫਿਰ ਤਾਂ।
ਬੱਗੀ ਮੈਂ ਤਾਂ ਇੰਨੇ ਗੱਪ ਮਾਰੇ ਆ, ਆਉਣ ਵਾਲੇ ਸਮੇਂ 'ਚ ਅਕਾਲੀਆਂ ਦੀ ਸਰਕਾਰ ਪੱਕੀ ਤੇ ਤੇਰਾ ਵਿਆਹ ਪੱਕਾ।
ਓਏ ਬਸ ਕਰੋ, ਬਸ ਕਰੋ, ਬਸ ਕਰੋ।
ਕਿਉਂ?
ਮੈਂ ਤਾਂ ਉੱਥੇ ਕਾਂਗਰਸ ਦੀਆਂ ਗੱਲਾਂ ਕਰ ਰਿਹਾ, ਤੂੰ ਉੱਥੇ ਬਾਦਲ ਕੇ ਗੱਲਾਂ ਕਰਨ ਲੱਗ ਗਿਆ। ਘਾਟਾ ਦਾ ਪੱਟਦਾ ਉਹ ਤਾਂ ਵਗ ਗਏ।
ਓ ਯਾਰ ਮੈਨੂੰ ਕੀ ਪਤਾ ਚਾਚਾ, ਗਾਉਣ ਵਾਲੇ ਗਾਣਾ ਗਾਉਣ ਤੋਂ ਪਹਿਲਾਂ ਰਿਹਰਸਲ ਕਰਦੇ ਆ, ਉਹ ਮੈਂ ਮੇਰੇ ਨਾਲ ਰਿਹਰਸਲ ਕਰ ਲੈਂਦਾ।
ਓਏ ਬਸ ਕਰ, ਓਏ ਬਸ ਕਰ। ਐਡੇ ਵੱਡੇ ਗੱਪ ਮੋਦੀ ਕਿਤੇ ਟਰੰਪ, ਤੂੰ ਤਾਂ ਯਾਰ ਸਰੀ ਲਾ ਦੇਣਾ ਯਾਰ।
ਉਹ ਤੁਸੀਂ ਨੀ ਮੇਰਾ ਰਿਸ਼ਤਾ ਹੋਣ ਦਿੰਦੇ, ਮੈਂ ਤਾਂ ਜਾਨਾ ਭੈਣ ਕਰਤੀ ਤੁਸੀਂ ਤਾਂ ਮੇਰੀ।
ਚਾਚਾ ਬੱਗੀ ਸਹੀ ਗੱਲ ਕਹਿ ਕੇ ਗਿਆ, ਬੱਗੀ ਦੀ ਤਾਂ ਭੈਣ।
ਓਏ।